ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਤਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ ਕੱਢ ਜਿਹੜਾ ਉਹ ਵੇਚੀ ਜਾਂਦੇ ਆ ਖੇਤਾਂ ਨੂੰ ਕੌਣ ਸਾਫ਼ ਕਰਦਾ ਕਿ ਸਿੱਧਾ ਦਰਿਆ 'ਚ ਰੇਤਾ ਕੱਢਦੇ ਪਿਆ ਇਹ ਜਿਹੜਾ ਅੱਜ ਨੂੰ ਜਾਂ ਕੱਲ ਨੂੰ ਜੇ ਪਾਣੀ ਆਇਆ ਸਿੱਧਾ ਹੀ ਪਿਆ ਦਰਿਆ ਮਰਾਲਾ ਨੂੰ ਹਟ ਕਰੇਗਾ ਮਰਾਲਾ ਤੋਂ ਕਿਲੋਮੀਟਰ ਵੀ ਨਹੀਂ ਤਾਂ ਪਹਿਲੀ ਇੱਥੋਂ ਪਿੱਛੇ ਆ ਤੇ ਜਿਹੜਾ ਇਹ ਦਰਿਆ ਸਿੱਧੀ ਸੀ ਮਾਈਨਿੰਗ ਦਰਿਆਜ ਕਰੀ ਜਾਂਦੇ ਬਿਨਾ ਜਿਹੜੇ ਮਾਈਨਿੰਗ ਪਾਰਟੀ ਆ ਉਹ ਚੋਰੇਤਾ ਕੱਢ ਕੱਢ ਕੇ ਵੇਚੇ ਕਰਦੀ ਐ ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ ਰੇਤਾ ਵੇਚਦੇ ਰਹੇ ਹੋ ਸਕਦਾ ਹੈ ਕਿ ਅਗਲੇ ਆਣ ਦਿਨਾਂ ਤੱਕ ਅਰ ਦੁਆਲਾ کہیں ਬਾੜ ਦਾ ਅਨੁਮਾਨ ਲੱਗਦਾ ਹੈ ਕਿ ਬਾੜ ਆਏਗੀ ਤਾਂ ਤਾਂ ਪਿੰਡ ਦਾ ਬਚਣਾ ਬਹੁਤ ਮੁਸ਼ਕਲ ਹੈ ਕਿ ਜਿਹੜਾ ਸਰਕਾਰ ਨੇ ਜਿਸ ਕਾ ਕੇ ਉਸਦੀ ਰੇਤ ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ੱੱਕਾਸਾਈ ਕਰੀ ਜਾਂਦੇ ਆ ਔਰ ਇਤੋਂ ਰੇਤਾ ਪੁੱਟ ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਆ ਇਸ ਮਿੱਟੀ ਪਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚ ਚਲਾਇਆ ਜਾ ਰਿਹਾ ਜਿਨ੍ਹਾਂ ਨੂੰ ਮਿੱਟੀ ਪਧਰੀ ਕਰਨ ਨੂੰ ਕਿਹਾ ਮਿੱਟੀ ਪਧਰੀ ਨਹੀਂ ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ ਰੇਤੇ ਦੇ ਟੇ ਲੱਗੇ ਪਿਆ ਜੀ ਸੀ ਵੀ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਣੀ ਵਿੱਚ ਅੱਕੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਪਰ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ ਜਦੋਂ ਵੀ ਉੱਥੇ ਕੋਈ ਸਕੂਲ ਜਾਣ ਆਂਦੀ ਆ ਉਹਨੂੰ ਜਗ੍ਹਾ ਨਹੀਂ ਮਿਲਦੀ ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਮਿਲਦੀ ਟਿੱਪਰਾਂ ਵਾਲੇ ਤਾਂ ਕੋਈ ਜ ਰਸਤਾ ਹੀ ਨਹੀਂ ਦਿੰਦੇ ਲੋਡ ਟਿੱਪਰਾਂ ਹੁੰਦੀਆਂ ਥੱਲੇ ਹਲਾਉਂਦੇ ਨਹੀਂ ਸਿੰਗਲ ਰੋੜਿਆ ਤੋਦੀ ਟਿੱਪੜਾ ਪਿੰਡ ਬੱਸ ਸਟੈਂਡ ਤੇ ਲੰਗਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆਪਾਂ ਟਿੱਪੜਾ ਰੋਕ ਦਿੱਤੀਆਂ ਮੈਂ ਨਰਾਇਣ ਸਿੰਘ ਸਰਪੰਚ ਪਿੰਡ ਮਰਾੜਾ ਹਾਂ ਜੀ ਇਹਨਾਂ ਨੂੰ ਸਾਰਾ ਕੁਝ ਦੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਪੱਲ ਚੁੱਕੀ ਜਾਏ ਤੇ ਵਾਹੀ ਜੋਗ ਬਣ ਜਾਣ ਫਸਲ ਹੋ ਜੇ ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ ਖੇਤ ਤੇ ਉਦਾਂ ਹੀ ਨਾ ਖੇਤ ਤੇ ਹੈ ਕੋਈ ਨਹੀਂ ਛੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਤਰਿਆ ਵਿੱਚ ਲੱਗੀਆਂ ਇੱਥੇ ਪਾਣੀ ਵਗਦਾ ਪਿਆ ਔਰ ਉਹਦੇ ਵਿੱਚੋਂ ਵਧੀਆ ਰੇਤਾਂ ਕੱਢ ਕੱਢ ਜਿਹੜਾ ਉਹ ਵੇਚੀ ਜਾਂਦੇ ਆ। ਇਤਾਂ ਨੂੰ ਕੌਣ ਸਾਫ਼ ਕਰਦਾ ਪਿਆ? ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸ ਕਾ ਕਿ ਉਸਦੀ ਰੇਤ ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ੱੱਕਾਸਾਈ ਕਰੀ ਜਾਂਦੇ ਆ ਔਰ ਇੱਥੋਂ ਰੇਤਾਂ ਪੁੱਟ ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਆ। ਬਾਲੋ ਕੀ ਮੁਸ਼ਕਲ ਆਈ ਹੈ ਭਾਜੀ? ਮੁਸ਼ਕਲਾਂ ਸਰ ਏਡੀ ਵੀ ਢੀ ਮੁਸ਼ਕਲ ਹੈ ਕਿ ਜਦ ਮਰਾੜਾ ਪਿੰਡ ਪਿੰਡ ਵਿੱਚੋਂ ਸਿੰਗਲ ਰੋੜ ਆ ਉਹ ਉੱਥੋਂ ਦੀ ਟਿੱਪਣਾ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ। ਜਦੋਂ ਵੀ ਉੱਥੇ ਕੋਈ ਸਕੂਲ ਬਣ ਆਂਦੀ ਆ ਉਹਨੂੰ ਜਗ੍ਹਾ ਨਹੀਂ ਮਿਲਦੀ ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਮਿਲਦੀ ਟਿੱਪੜਾਂ ਵਾਲੇ ਤੇ ਕੋਈ ਰਸਤਾ ਹੀ ਨਹੀਂ ਦਿੰਦੇ ਲੋੜ ਟਿੱਪੜਾਂ ਹੁੰਦੀਆਂ ਥੱਲੇ ਹਲਾਉਂਦੇ ਨਹੀਂ ਸਿੰਗਲ ਰੋੜਿਆ ਲੋਕ ਕਿੱਥੇ ਜਾਣ ਲੋਕਾਂ ਨੇ ਉੱਠ ਕੇ ਆਵਾਜ਼ ਥਾਈ ਅੱਛਾ ਹੁਣ ਕੀਤਾ ਅੱਜ ਕੀਤਾ ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪੜਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆਪਾਂ ਟਿੱਪੜਾਂ ਦਾ ਰੋਕ ਦਿੱਤੀਆਂ ਔਰ ਇਹ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਜੇ ਪੁਲਿਸ ਮੈਂ ਕੱਲ ਜਿਹੜਾ ਆ ਉਹ ਪੁਲਿਸ ਟਾਣਾ ਭਰਮਪ ਸਟੀਅਮ ਬਿਨਾਂ ਨਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੱਲ ਦੀ ਕੋਈ ਆ ਅਜੇ ਤੱਕ ਮੈਨੂੰ ਉਹਨਾਂ ਦੇ ਕੋਈ ਨਹੀਂ ਅੱਜ ਫੇਰ ਸਵੇਰੇ ਅਸੀਂ ਜਿਹੜਾ ਉਹ ਇਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ ਧਰਨਾ ਲਾਤਾ ਉੱਥੇ ਅਸੀਂ ਆਪਾਂ ਜਿਹੜੀ ਅੱਜ ਟਿੱਪਣਾ ਸਾਰੀਆਂ ਬੰਦ ਕੀਤੀਆਂ ਹੋਈਆਂ ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ ਉਹਨਾਂ ਤੇ ਰਹੀ ਇਹ ਚੱਲਣੀ ਜੇ ਤੇ ਵਿਕੀ ਗੰਦੇ ਨਹੀਂ ਵਿਕੀ ਕੀ ਬਸਵਾ ਸਿੱਧਾ ਦਰਿਆ 'ਚ ਰੇਤਾ ਘੜਦੇ ਪਿਆ ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਜੇ ਪਾਣੀ ਆਇਆ ਸਿੱਧਾ ਹੀ ਪਿਆ ਦਰਿਆ ਮਰਾਰਾ ਨੂੰ ਹਟ ਕਰੇਗਾ ਮਰਾਲਾ ਤੋਂ ਕਿਲੋਮੀਟਰ ਵੀ ਨਹੀਂ ਤੇ ਪਹਿਲੀ ਇੱਥੋਂ ਪਿੱਛੇ ਆ ਤੇ ਜਿਹੜਾ ਇਹ ਦਰਿਆ ਸਿੱਧੀ ਸਿੱਧੀ ਮਾਈਨਿੰਗ ਦਰਿਆਜ ਕਰੀ ਜਾਂਦੇ ਬਿਨਾ ਰੋਕਣਾ ਵੀ ਕੀ ਰੋਕੀਏ ਤਾਂ ਅੱਗੇ ਭੱਲਣੇ ਪੈਂਦੇ ਆ ਸਾਰੇ ਹੈਵੀ ਬੰਦੇ ਵੱਡੇ ਵੱਡੇ ਬੰਦੇ ਨੇ ਪਰ ਛੋਟੇ ਬੰਦੋਂ ਕੋ ਪੁੱਛਦਾ ਸੀ ਤੇ ਬਸ ਇਹ ਲੋਕਾਂ ਨੂੰ ਕਹਾਂਗੇ ਦੇਖਿਆ ਸਾਨੂੰ ਅੱਜ ਪਿੰਡ ਸਾਹ ਇਕੱਠਾ ਹੋਇਆ ਹੈ ਤੇ ਸਾਰੇ ਮੁੰਡੇ ਇਕੱਠੇ ਹੋ ਕੇ ਢੱਕੇ ਸਾਹ ਆਏ ਇਕੱਠੇ ਹੋਇਆ ਹੋਇਆ ਤਾਂ ਕੀ ਕਰਦੇ ਪਏ ਨੇ ਮਾਈਨਿੰਗ ਕਰਦੇ ਸਿੱਧੀ ਸਿੱਧੀ ਦਰਿਆਜ ਪਾਣੀ ਕਰਦੇ ਕਰਦਾ ਰੇਤਾ ਕਰਦੇ ਪਏ ਕਿੰਨੇ ਕੁ ਲੱਗੇ ਨੇ ਸੇ ਜੀ ਅਰੇ ਚਾਰ ਪੰਜ ਤੱਕ ਲੱਗੇ ਯਾਰ ਇੰਨੀ ਹੱਦ ਜੀ ਕਿੰਨੀਆਂ ਮਸ਼ੀਨਾਂ ਨੌ ਇਹ ਪਰਾਵਿਚਾਰ ਸਾਹਿਬ ਪੜੀਆਂ ਪੜੀਆਂ ਪਈਆਂ ਇੱਕੋ ਪਿੰਡ ਜੀ ਇੱਕੋ ਪਿੰਡ ਜੀ ਇੱਕੋ ਪਿੰਡ ਮਰਾੜਾ ਦੇ ਚ ਲੱਗੀਆਂ ਪਈਆਂ ਜੀ ਮੈਂ ਪਿੰਡ ਮਰਾੜਾ ਵਾਸੀ ਹਾਂ ਮੇਰਾ ਨਾਮ ਰਾਮਨਾਥ ਹੈ ਠੀਕ ਹੈ ਜੀ ਮੈਂ ਆਰਮੀ ਤੋਂ 12 ਮਿੰਟ ਆ ਕੇ ਬਾਹਰ ਜੌਬ ਕਰਦਾ ਪਿਆ ਤੇ ਜਦੋਂ ਸੀ ਜੌਬ ਬਾਹਰ ਕਰਦੇ ਸੀ ਕਿ ਫਲੱਡ ਆਇਆ ਬਾੜ ਆਈ ਹੁਣ ਕਰ ਛੁੱਟਿਆ ਸੀ ਕਿ ਦਿਖ ਰਿਹਾ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ ਕਿ ਲੇਕਿਨ ਉਹ ਪੁਲ ਨਹੀਂ ਪਿਆ ਨਹੀਂ ਲੇਕਿਨ ਜਿਹੜੀ ਮਾਈਨਿੰਗ ਪਾਰਟੀ ਆ ਬੱਚੋ ਰੇਤਾ ਕੱਢ ਕੱਢ ਕੇ ਵੇਚੇ ਗਦੀ ਹੈ ਤੇ ਅਗਰ ਇਹ ਮੰਨ ਲਓ ਜ अनुमान ਲੱਗਦਾ ਹੈ ਕਿ ਬਾੜ ਆਏਗੀ ਤਾਂ ਤਾਂ ਪਿੰਡ ਦਾ ਬਚਣਾ ਬਹੁਤ ਮੁਸ਼ਕਲ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਹੀ ਮਿੱਟੀ ਪਧਰੀ ਕਰ ਰਹੇ ਆ ਇਹ ਸਭ ਮਿੱਟੀ ਪਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚ ਚਲਾਇਆ ਜਾ ਰਿਹਾ ਜਿਨ੍ਹਾਂ ਨੂੰ ਮਿੱਟੀ ਪਧਰੀ ਕਰਨ ਨੂੰ ਕਿਹਾ ਮਿੱਟੀ ਪਧਰੀ ਨਹੀਂ ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ ਰੇਤੇ ਤੇ ਟੇ ਲੱਗੇ ਬੈ ਜਿਸ ਵੀ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਲੀਆਂ ਵਿੱਚ ਅੱਗੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ ਤੇ ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ ਇਹ ਗਲਤ ਕੰਮ ਨੂੰ ਨਾ ਕੀਤਾ